ਸਤਿ ਸ੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਪਹਿਲਾ ਵਲੌਗ ਆ, ਪਹਿਲੇ ਵਲੌਗ ਨਾਲ ਸੁੰਦਰਾ ਤੋਂ ਆਪਾਂ ਸ਼ੁਰੂਆਤ ਕਰਤੀ ਆ। ਸਾਰਾ ਮੁਲਕ ਵਲੌਗ ਬਣਾਉਣ ਡਿਆ, ਆਪਾਂ ਵੀ ਕਰਦੇ ਆ ਟਰਾਈ ਤੇ ਤੁਹਾਨੂੰ ਵਿਖਾਉਂਦੇ ਆ ਲਾਈਫ ਸਟਾਈਲ ਵਲੌਗ। ਅਗਾੜੀ ਆਉਣਗੇ ਕੈਂਪਿੰਗ ਦੇ। ਲਓ ਵੀ ਮਿੱਤਰੋ, ਆਪਾਂ ਨਿਕਲ ਗਏ ਆਂ ਅੱਜ ਘਰੋਂ ਬਾਹਰ ਤੇ ਕਲੋਨੀ ਤੋਂ ਵੀ ਬਾਹਰ। ਤੇ ਗਰਮੀ ਅੱਜ ਬਹੁਤ ਆ, ਸੁੱਖ ਨਾਲ ਏਸੀ 3 ਨੰਬਰ ਤੇ ਛੱਡਿਆ ਲਾਡੋ ਦਾ। ਤੇ ਜਾਂਦੇ ਆ, ਇਹ ਜਿਹੜੇ ਖੁੱਡਾਂ 'ਚ ਲੁਕੇ ਆ ਯਾਰ ਦੋਸਤ, ਉਹਨਾਂ ਨੂੰ ਕੱਢਦੇ ਆ, ਕੋਸ਼ਿਸ਼ ਕਰਦੇ ਆ ਕਿ ਨਿਕਲਣ ਤੇ ਕਿਤੇ ਘੁੰਮਣ ਫਿਰਨ ਦਾ ਪਲਾਨ ਬਣਾਈਏ ਤੇ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਵਲੌਗ। ਵੀਲਿੰਗ ਨਹੀਂ ਪੁੱਠੀ ਕਰ।
ਲਓ ਜੀ, ਫੋਟੋਆਂ ਲੈਣੀਆਂ ਸੀ, ਲੈ ਲਈਆਂ, ਠੀਕ ਹੈ। ਇਹਨੂੰ ਜਾ ਕੇ ਹੁਣ ਟਿਕਾਉਂਦੇ ਆ ਤੇ ਅੱਗੇ ਚੱਲਦੇ ਆ। ਹੁਣ ਲੱਗੀ ਆ ਭੁੱਖ, ਮੈਨੂੰ ਲੱਗਦਾ ਕੁਝ ਖਾ ਪੀ ਲਈਏ, ਪਰ ਗੱਡੀ ਚੋਂ ਤੇ ਬਾਹਰ ਉਤਰਨ ਨੂੰ ਜੀ ਨਹੀਂ ਕਰਦਾ, ਠੀਕ ਆ। ਤੇ ਕਰਦੇ ਆ ਬੈਗ ਤੇ ਚੱਲਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅਸੀਂ ਆ ਗਏ ਆ ਫੇਰ ਆਪਣੇ YouTube channel ਤੇ, ਮੈਂ ਤੇ ਦਿਲਪ੍ਰੀਤ। ਹੁਣ ਨਵੇਂ ਨਵੇਂ ਵਲੌਗ ਤੁਹਾਨੂੰ ਵਿਖਾਇਆ ਕਰਾਂਗੇ ਤੇ ਕੈਂਪਿੰਗ ਦਾ ਅਸੀਂ ਸੋਚਣ ਦੇ ਆ, ਸਮਾਨ ਸਾਰਾ ਅਸੀਂ ਇੱਕ ਦੋ ਦਿਨਾਂ 'ਚ ਇਕੱਠਾ ਕਰ ਲੈਣਾ ਆ। ਤੇ ਤੁਹਾਨੂੰ ਆਹ ਸਾਡੀ ਲਾਡੋ ਅਸੀਂ ਲੈ ਲਈ ਆ ਸਵਿਫਟ, ਠੀਕ ਹੈ ਕਿ ਨਹੀਂ? ਇਹਨੂੰ ਹੀ ਹੁਣ ਆਪਾਂ ਬਣਾਉਣਾ ਕੈਂਪਿੰਗ ਘਰ ਤੇ ਨਵੇਂ ਨਵੇਂ ਵਿਊ ਵਿਖਾਇਆ ਕਰਾਂਗੇ। ਉਦਾਂ ਤੁਹਾਨੂੰ ਡੇਲੀ ਵਲੌਗ ਲਾਈਫ ਸਟਾਈਲਿੰਗ ਦੇ ਆਉਣਗੇ ਤੇ ਤੁਸੀਂ ਜਰੂਰ ਪਿਆਰ ਦਿਓ ਤੇ ਰੱਬ ਸੁੱਖ ਰੱਖੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਦਾ ਸਮਾਂ ਹੋ ਗਿਆ, ਟਾਈਮ ਕਿੰਨਾ ਹੋ ਗਿਆ ਦਿਲ ਵਿਖਾਈ? ਟਾਈਮ ਹੋ ਗਿਆ ਜੀ 7 ਵੱਜ ਕੇ 8 ਮਿੰਟ, ਠੀਕ ਹੈ। ਅੱਜ ਚੱਲੇ ਆ, ਅੱਜ ਸੰਗਰਾਂਦ ਆ, 16 ਤਰੀਕ ਆ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਚੱਲੇ ਆ ਤੇ ਸਾਰੀ ਫੈਮਿਲੀ ਆ ਨਾਲ, ਠੀਕ ਆ। ਤੇ ਨਾਲ ਟੇਕਦੇ ਆ ਮੱਥਾ, ਨਾਲੇ ਤੁਹਾਨੂੰ ਰਾਹ 'ਚ, ਹੁਣ ਤੇ ਵੈਸੇ ਹਨੇਰਾ ਹੋ ਗਿਆ ਆ, ਚਲੋ ਜੋ ਵੀ ਤੁਹਾਨੂੰ ਹੋਇਆ ਵਿਖਾਉਣ ਵਾਲਾ ਇੰਟਰਸਟਿੰਗ ਤੇ ਉਹ ਤੁਹਾਨੂੰ ਵਿਖਾਉਂਦੇ ਆ। ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕੁੱਲ ਜਹਾਨ ਝੰਜੋੜ ਖਾਵੇ ਕੋਈ ਸਿੱਕੇ ਤੋਂ ਸਾਡੇ ਹੱਸ ਕੇ ਜੰਗ ਨੂੰ ਤੋਰ ਦਿੱਤੇ, ਨਹੀਂ ਮੁੱਲ ਮਿਲਣੇ ਜਿਹੜੀ ਹੱਥੀਂ ਉਜਾੜ ਰਹੇ ਆਪ।
ਲਓ ਜੀ, ਤਰਨਤਾਰਨ ਬੋੜੀ ਵਾਲੇ ਚੌਂਕ ਆ ਗਏ ਆ। ਮਹਾਰਾਜ ਦੀ ਕਿਰਪਾ ਨਾਲ ਬਹੁਤ ਟ੍ਰੈਫਿਕ ਆ।
ਆਪ ਤਿਆਗ ਬਿਨਤੀ ਕਰਹਿ।